ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਰਕਾਰ ਤੱਕ ਪਹੁੰਚਾਉਣਾ ਔਰ ਸਰਕਾਰ ਦੀ ਗੱਲ ਨੂੰ ਜਾਂ ਸਰਕਾਰ ਦੀਆਂ ਪਾਲਿਸੀਆਂ ਨੂੰ ਜਾਂ ਸਰਕਾਰ ਦੇ ਫੈਸਲਿਆਂ ਨੂੰ ਤੁਹਾਡੇ ਜਰੀਏ ਲੋਕਾਂ ਤੱਕ ਪਹੁੰਚਾਉਣਾ ਸੋ ਇੱਕ ਬਹੁਤ ਆ ਰੋਲ ਜਿਹੜਾ ਆ ਉਹ ਬਹੁਤ ਮਹੱਤਵਪੂਰਨ ਆ ਖਾਸ ਤੌਰ ਤੇ ਲੋਕਤੰਤਰੀ ਦੇਸ਼ਾਂ ਦੇ ਵਿੱਚ ਸੋ ਅੱਜ ਦੀ ਜਿਹੜੀ ਇਹ ਪੀਸੀ ਆ ਤੁਸੀਂ ਕੁਝ ਦਿਨ ਪਹਿਲਾਂ ਇੱਕ ਦੇਖਿਆ ਹੋਏਗਾ ਕਿ ਸਾਡੇ रेलवे राजमंत्री रवनीत ਸਿੰਘ ਬਟੂਜੀ ਧੂਰੀ ਚ ਪਹੁੰਚੇ ਸੀਗੇ ਔਰ ਧੂਰੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਗੈਰ ਜ਼ਿੰਮੇਵਾਰਨਾ ਬਿਆਨ ਦਿੱਤਾ ਔਰ ਤੱਥਾਂ ਤੋਂ ਉਲਟ ਜਾ ਕੇ ਜਿਹੜੀ ਆ ਉਥੇ ਇੱਕ ਸਟੇਟਮੈਂਟ ਜਾਰੀ ਕੀਤੀ ਔਰ ਪੰਜਾਬ ਦੀ ਜਨਤਾ ਨੂੰ ਜਿਹੜਾ ਆ ਉਹ ਗੁੰਮਰਾਹ ਕੀਤਾ ਬਿਆਨ ਕੀ ਸੀਗਾ ਉਹ ਤੁਸੀਂ ਸੁਣਿਆ ਵੀ ਹੋਊਗਾ ਮੈਂ ਤੁਹਾਨੂੰ ਉਹ ਜਿਹੜਾ ਬਿਆਨ ਆ ਉਹਨਾਂ ਦਾ ਉਹ ਸੁਨਾਮ ਹੀ ਦਿੰਨਾ ਹੈ। ਔਰ ਇਸ ਪਲੇ ਕਰ। ਕਿਹਨਾਂ ਸੁਨਾਮ? ਉਹ ਵਸਤੂ। ਠੀਕ। ਇਹ ਫਰਕਾਸ ਵਾਸਤੇ 2 ਮਿੰਟ ਦਿੰਦੇ। ਮੈਂ ਸਾਥੋਂ ਸਾਰੀ ਹਾਲੀ ਬਣੀ ਹੈ। ਬਣੀ ਹੈ। ਮੈਂ ਮੈਂ ਨਾ ਨਾ ਵਸਤੂ। ਉਹ ਹੋਰ ਕਿਸੇ ਦੀ ਹੈ। ਜੀ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਰੇਲਵੇ ਰਾਜ ਮੰਤਰੀ ਰੋਹਨੀਤ ਸਿੰਘ ਬਿੱਟੂ ਜਿਹੜਾ ਬਿਆਨ ਜੜਾਇਆ ਉਹ ਸੁਣ ਲਿਆ ਕਿ ਇਹਦੇ ਬਾਰੇ ਕੋਈ ਵੀ ਜਿਹੜੇ ਫੰਡਸ ਨੇ ਉਹ ਜਾਰੀ ਜਿਹੜੇ ਆ ਉਹ ਨਹੀਂ ਕੀਤੇ ਗਏ ਔਰ ਉਹਨਾਂ ਨੇ ਕਿਹਾ ਆ ਕਿ ਸਾਨੂੰ ਦਿਖਾ ਦੇਣ ਕਿੱਥੇ ਮਨਜ਼ੂਰੀ ਦਿੱਤੀ ਗਈ ਆ ਸੋ ਮੈਂ ਉਹਨਾਂ ਨੂੰ ਮਨਜ਼ੂਰੀ ਦਿਖਾਉਣਾ ਚਾਹਣਾ ਆ ਕਿ ਇਹ 24 ਅਕਤੂਬਰ 2024 ਦੀ ਮੰਜ਼ੂਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਮਨਜ਼ੂਰੀ ਦੇ ਚੁੱਕੇ ਨੇ। ਔਰ ਇਹ ਮਨਜ਼ੂਰੀ ਜਿਹੜੀ ਦਿੱਤੀ ਗਈ ਆ ਇਹ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ 2022 ਦੇ ਵਿੱਚ ਉਦੋਂ ਹੀ ਉਹਨਾਂ ਨੇ ਢੂਰੀ ਦੇ ਲੋਕਾਂ ਨੂੰ ਕਹਿ ਦਿੱਤਾ ਸੀਗਾ ਤੇ ਇੱਥੇ ਜਿਹੜਾ ਆ ਆਰਓਬੀ ਬਣਾਇਆ ਜਾਊਗਾ ਔਰ ਇਹਦੀ ਮਨਜ਼ੂਰੀ ਜਿਹੜੀ ਆ ਉਹ ਚੁਰੇਚਾ ਖੋੜ ਤੇ 76 ਲੱਖ ਰੁਪਏ ਦੀ ਮਨਜ਼ੂਰੀ ਜਿਹੜੀ ਆ ਉਹ ਆਲਰੇਡੀ ਰਿਪੀਟ ਆ ਚੁੱਕੀ ਹੈ ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤੇ ਜੂਨ 2000 ਵਿੱਚ 2021 ਦੇ ਵਿੱਚ ਵੀ ਜੇ ਟ੍ਰੈਫਿਕ ਵੋਲਿਊਮ ਯੂਨਿਟ ਦੇਖੀਏ ਇਸ ਜਿੱਥੇ ਪੋਲ ਬੰਨਾ ਹੈ ਉਥੇ 1,63,400 টি ਯੂਵੀ ਸੀਗੀ ਮਤਲਬ ਟ੍ਰੈਫਿਕ ਯੂਨਿਟ ਸੀਗੀ ਜਦੋਂ ਰਾਜ ਵਿੱਚ ਸਰਕਾਰ ਕੀ ਦੀ ਸੀਗੀ 2021 ਦੇ ਵਿੱਚ ਰਵਨੀਤ ਸਿੰਘ ਮਿੱਤੂ ਦੀ ਜਿਹੜੀ ਪਹਿਲੀ ਪਾਰਟੀ ਸੀਗੀ ਕਾਂਗਰਸ ਉਹਦੀ ਸਰਕਾਰ ਸੀਗੀ ਜੇ ਬਣਾਉਣਾ ਚਾਹੁੰਦੇ ਤੇ ਉਦੋਂ ਵੀ ਇਹ ਪੁਲ ਬਣਾ ਸਕਦੇ ਸੀਗੇ ਪਰ ਕਿਉਂਕਿ ਆਪਾਂ ਤੇ ਬਿਆਨਬਾਜ਼ੀ ਕਰਨੀ ਆ ਆਪਾਂ ਜਿੱਥੇ ਕੰਮ ਹੋ ਰਿਹਾ ਹੈ ਉਹਦੇ ਵਿੱਚ ਵੀ ਜਾ ਕੇ ਉਹ ਰੁਕਾਵਟਾਂ ਪਾਉਣੀਆਂ ਇਸ ਕਰਕੇ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਨੇ ਆ ਉਦੋਂ ਤਾਂ ਸਾਨੂੰ ਕੋਈ ਚੇਤਾ ਆਉਂਦਾ ਨਹੀਂ ਆ ਪਰ ਜਿਵੇਂ ਹੀ ਆ ਸਾਨੂੰ ਕੋਈ ਆਪਣੀ politcal mileage ਲੈਣ ਦਾ ਮੌਕਾ ਮਿਲਦਾ ਹੈ ਅਸੀਂ ਜਲਦੀ ਜਲਦੀ ਭੱਜ ਕੇ ਜਾ ਕੇ ਉੱਥੇ ਰਾਜਨੀਤਿਕ ਤਲਾਹਾ ਲੈਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ ਸੋ ਜਿਹੜੀ ਹੈਗੀ ਆ ਮਨਜ਼ੂਰੀ ਇਹ ਆਲਰੇਡੀ ਸਰਕਾਰ ਕੋ ਭਗਵਨ ਸਿੰਘ ਮਾਨ ਸਾਹਿਬ ਦੇ ਚੁੱਕੇ ਨੇ ਹੁਣ ਤੱਕ ਤਾਂ ਜਿਹੜੀ ਯੂਟਿਲਿਟੀ ਸ਼ਿਫਟਿੰਗ ਕਰਨੀ ਹੁੰਦੀ ਆ ਪੀਐਸਪੀਸੀਐਲ ਨੂੰ ਵੀ 1 ਕਰੋੜ 35 ਲੱਖ ਰੁਪਿਆ ਜੜਾਇਆ ਪੁਜਾਰੀ ਕੀਤਾ ਜਾ ਚੁੱਕਾ ਹੈ ਫੋਰੈਸਟ ਨੂੰ 1 ਕਰੋੜ 42 ਲੱਖ ਰੁਪਿਆ ਜੜਾਇਆ ਉਹਦੇ ਵਿੱਚ ਜਾਰੀ ਕੀਤਾ ਜਾ ਜਾ ਚੁੱਕਾ ਹੈ ਔਰ ਹੁਣ ਜਿਹੜੀ ਗੱਲ ਜਿੱਥੇ ਰੁਕੀ ਆ ਉਹ ਗੱਲ ਇਹ ਆ ਕਿ ਰੇਲਵੇ ਵਿਭਾਗ ਨੇ ਤੇ ਪੰਜਾਬ ਦੇ ਪੀਡਬਲਯੂਡੀ ਵਿਭਾਗ ਨੇ ਇਹਨਾਂ ਨੇ ਜੁਆਇੰਟ ਉੱਥੇ ਇੱਕ ਜਿਹੜੀ ਆ ਉਹ ਕਮੇਟੀ ਤਾਲਮੇਲ ਦੀ ਟਰਾਈਂਗ ਜਿਹੜੀ ਸੀਗੀ ਤਾਲਮੇਲ ਕਰਕੇ ਟਰਾਈਂਗ ਬਣਾਉਣੀ ਸੀਗੀ ਰਾਦਰ ਕਿ ਬਿੱਟੂ ਜੀ ਉਹ ਜਿਹੜੀ ਰੇਲਵੇ ਵੱਲੋਂ ਮਨਜ਼ੂਰੀ ਮਿਲਣੀ ਆ ਉਹ ਹੀ ਸਿਰਫ ਲਿਆ ਕੇ ਦੇਣੀ ਆ ਉਹ ਵੀ ਨਹੀਂ ਲਿਆ ਕੇ ਦੇ ਰਹੇ ਇੱਕ ਮੋਰੀ ਵਾਲਾ ਪੈਸਾ ਵੀ ਜਿਹੜਾ ਆ ਇਹਦੇ ਵਿੱਚ ਕੇਂਦਰ ਸਰਕਾਰ ਨੇ ਨਹੀਂ ਲਾਉਣਾ ਸਾਰਾ ਪੈਸਾ ਪੰਜਾਬ ਸਰਕਾਰ ਦਾ ਲੱਗਣਾ ਹੈ ਪਰ ਰੇਲਵੇ ਵਿਭਾਗ ਜਿਨ੍ਹਾਂ ਦੇ ਐਮਓਐਸ ਆ ਰਵਨੀਤ ਸਿੰਘ ਬਿੱਟੂ ਨੇ ਉਹ ਵਿਭਾਗ ਜਾਣਬੁੱਝ ਕੇ ਇਹਦੀ ਮਨਜ਼ੂਰੀ ਜਿਹੜੀ ਆ ਉਹ ਰੋਕ ਕੇ ਬਿਠਾ ਹੋਇਆ ਤਾਂ ਕਿ ਪੰਜਾਬ ਦੀ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਸਕੇ ਮੈਂ ਰਵਨੀਤ ਸਿੰਘ ਬਿੱਟੂ ਜੀ ਨੂੰ ਕਹਿਣਾ ਚਾਹੁੰਦਾ ਆ ਕਿ ਇਹ ਉਹ ਇਨਈ ਸਹੇਦ ਨਹੀਂ ਅਸੀਂ ਤਾਂ ਦਿਖਾ ਦਿੱਤੀ ਕਿ ਅਸੀਂ ਮਨਜ਼ੂਰੀ ਦਿੱਤੀ ਹੋਈ ਆ ਪਹਿਲਾਂ ਲੈਟਰ ਵੀ ਦੇ ਦਿੱਤੀ ਦਿਖਾ ਦਿੱਤੀ ਹੁਣ ਉਹਨਾਂ ਨੂੰ ਚਾਹੀਦਾ ਕਿ ਉਹ ਸਾਨੂੰ 2 ਦਿਨ ਵਿੱਚ ਵਿੱਚ ਰੇਲਵੇ ਤੋਂ ਮਨਜ਼ੂਰੀ ਲੈ ਦੇਣ ਤੇ ਅਸੀਂ 2 ਦਿਨਾਂ ਦੇ ਬਾਅਦ ਆਪਣਾ ਉਥੇ ਕੰਮ ਸ਼ੁਰੂ ਕਰਦਾਂਗੇ ਪੈਸੇ ਦੀ ਕੋਈ ਕਮੀ ਨਹੀਂ ਆ ਪੈਸਾ ਪੰਜਾਬ ਸਰਕਾਰ ਨੇ ਰੋਣਾ ਸਿਰਫ ਮਨਜ਼ੂਰੀ ਰੁਕੀ ਆ ਤੇ ਕੇਂਦਰ ਸਰਕਾਰ ਦੇ ਰੇਲਵੇ ਵਿਭਾਗ ਦੀ ਜੜੀ ਮਨਜ਼ੂਰੀ ਆ ਰੁਕੀ ਆ ਮੇਟੂ ਜੀ ਤੁਸੀਂ ਦੋ ਦਿਨਾਂ ਦੇ ਵਿੱਚ ਇਹਦੀ ਮਨਜ਼ੂਰੀ ਜਿਹੜੀ ਆ ਉਹ ਸਾਨੂੰ ਲਿਆ ਕੇ ਸਾਨੂੰ ਲੈਟਰ ਦੇ ਦਿਓ ਅਸੀਂ ਤੀਜੇ ਦਿਨ ਚੌਥੇ ਦਿਨ ਉੱਥੇ ਟੈਂਟਰ ਲਾ ਕੇ ਅਸੀਂ ਆਪਣਾ ਕੰਮ ਜਿਹੜਾ ਆ ਉਹ ਸ਼ੁਰੂ ਕਰ ਦਾਂਗੇ ਸੋ ਐਨੇ ਬਿਆਨਬਾਜ਼ੀ ਕਰਨ ਦੇ ਨਾਲ ਗਲਤ ਬਿਆਨ ਦੇਣ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਦੇ ਨਾਲ ਕਿ ਕੇਂਦਰ ਸਰਕਾਰ ਦੀ ਫੰਡਿੰਗ ਹੋਣੀ ਹੈ ਇਹਦੇ ਤੇ ਕੋਈ ਕੇਂਦਰ ਸਰਕਾਰ ਦੀ ਫੰਡਿੰਗ ਨਹੀਂ ਹੋਣੀ ਸਾਰੀ ਫੰਡਿੰਗ ਜਿਹੜੀ ਆ ਇਹਦੇ ਚ ਪੰਜਾਬ ਸਰਕਾਰ ਦੀ ਆ ਸੋ ਜੇ ਇਹ ਚੀਜ਼ ਇੱਕ ਰੁਕੀ ਆ ਕਿ ਉਹ ਰੇਲਵੇ ਪਿੰਡਰ ਦੀ ਰੇਲਵੇ ਵਿਭਾਗ ਦੀ ਮਨਜ਼ੂਰੀ ਜਿਹੜੀ ਆ ਉਹ ਰੁਕੀ ਆ ਅਸੀਂ ਤੇ ਅਪ੍ਰੈਲ ਦੀ ਜਿਹੜੀ ਆ ਇਹਨਾਂ ਦੀ ਰੇਲਵੇ ਵਿਭਾਗ ਦੀ ਤੇ ਜਿਹੜੀ ਆ ਟ੍ਰਾਇੰਗ ਜਿਹੜੀ ਆ ਉਹ ਮਨਜ਼ੂਰ ਕਰਕੇ ਜਿਹੜੀ ਆ ਭੇਜੀ ਹੋਈ ਆ ਸੋ ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰਦਾ ਆ ਕਿ ਜਾਓ ਪੰਜਾਬ ਦੇ ਹਿੱਤਾਂ ਦੇ ਵਿੱਚ ਖੜੀਏ ਪੰਜਾਬ ਦੇ ਲੋਕਾਂ ਵਾਸਤੇ ਖੜੀਏ ਜਿੱਥੇ ਤੁਹਾਡਾ ਕੰਮ ਅਸੀਂ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਤਾਂ ਸਿਰਫ ਇੱਕ ਐਨਓਸੀ ਦੀ ਮੰਗ ਕਰ ਰਹੇ ਆ ਕਿ ਤੁਸੀਂ ਐਨਓਸੀ ਲਿਆ ਦਿਓ ਤੁਹਾਡੇ ਵਾਸਤੇ ਇਹ ਹੀ ਬੜੀ ਵੱਡੀ ਗੱਲ ਆ ਸੋ ਸਾਡਾ ਅ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਲੋਕਾਂ ਪ੍ਰਤੀ ਲੋਕਿਤ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਆ ਮਾਨ ਸਾਹਿਬ ਉਹੀ ਗੱਲ ਕਰਦੇ ਨੇ ਉਹੀ ਗੱਲ ਕਹਿੰਦੇ ਨੇ ਜਿਹੜੀ ਕੀਤੀ ਹੁੰਦੀ ਆ ਸੋ ਤੁਸੀਂ ਐਵੇਂ ਲੋਕਾਂ ਨੂੰ ਜਿਹੜਾ ਆ ਉਹ ਗਲਤ ਤੱਕ ਪੇਸ਼ ਕਰਕੇ ਗੁਮਰਾਨਾ ਕਰੋ ਤੇ ਜਲਦੀ ਤੋਂ ਜਲਦੀ ਰੇਲਵੇ ਵਿਭਾਗ ਦੀ ਮਨਜ਼ੂਰੀ ਲਿਆਓ ਤੇ ਅਸੀਂ ਧੂਰੀ ਦੇ ਵਿੱਚ ਰੇਲਵੇ ਓਵਰਬ੍ਰਿਜ ਬਣਾ ਕੇ ਤੇ ਲੋਕਾਂ ਨੂੰ ਸਮਰਥਨ ਸਮਰਥਨ ਕਰੀਏ ਤੁਹਾਡਾ ਕੋਈ ਸਵਾਲ ਹੈ